ਹਾਂਜੀ, ਕੀ ਹਾਲ ਚਾਲ ਆ? ਆਸ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਵਧੀਆ ਠੀਕ ਠਾਕ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਆਸ ਕਰਦੇ ਆ ਮੇਰੇ ਭੈਣ ਭਰਾ ਠੀਕ ਠਾਕ ਹੋਣਗੇ, ਆਪਾਂ ਵੀ ਠੀਕ ਠਾਕ ਆ ਜੀ। ਆਓ ਆਪਾਂ ਗੱਲ ਕਰਦੇ ਆ
ਵੱਡੇ ਭੌਂਕੇ ਬਾਰੇ
ਤੇ jasmine ਮੱਝ ਬਾਰੇ ਜੋ
jasmine Ropar ਦੀ ਗਲੀ ਗਲੀ ਦੇ ਵਿੱਚ ਫਿਰਦੀ ਆ, ਉਤਾਵਲੀ ਹੋਈ ਪਈ ਆ ਸਹੁਰੀ ਜਾਣ ਲਈ। ਪਹਿਲਾਂ ਆਪਾਂ ਗੱਲ ਕਰਾਂਗੇ ਵੱਡੇ ਭੌਂਕੇ ਬਾਰੇ, ਨੇਤਰ ਬਾਰੇ, ਕਿ ਕਿਵੇਂ ਇਹਨਾਂ ਨੇ ਵਿਹੜੇ ਦੇ ਵਿਚਾਲੇ ਪਤੀਲਾ ਰੱਖਿਆ ਤੇ ਖੱਚਾਂ ਭੋਰੀ ਜਾਂਦੇ ਆ, ਬਹਾਨਾ ਇੱਕ ਸਬਜ਼ੀ ਦਾ।
ਤੇ ਭੋਰੀ ਜਾਂਦੇ ਆ। ਆਓ ਆਪਾਂ ਵੇਖਦੇ ਆ ਇਹਨਾਂ ਦੀ ਵੀਡੀਓ। ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਨਾ। ਆਓ ਅੱਗੇ ਵੇਖਦੇ ਆ ਵੀਡੀਓ।
ਆ ਜਾਓ।
ਵੱਟ ਰਹੀ ਹੈ ਜੀ ਬੱਤੀ। ਬੁਲਾਈ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਇਹ ਬੱਟੀਆਂ ਦਾ ਨਾ ਸਾਨੂੰ 2-3 ਦਿਨ ਪਹਿਲਾਂ ਅੱਗੇ ਵੱਟਣੇ ਕਰਦੇ ਹੁੰਦੇ ਤੇ ਬਈ ਜਦੋਂ ਕੰਮ ਤੇ ਇਸ ਵਾਰ ਨਾ ਆਹ ਹੁਣ ਜਦ ਦਿਮਾਗ 'ਚ ਆਇਆ ਵੀ ਬੱਤੀਆਂ ਵੱਟੀਆਂ ਹੀ ਨਹੀਂ ਹੈਗੀਆਂ, ਫਿਰ ਹੁਣ ਤਾਂ ਫਟਾਫਟ ਵੱਟਣ ਲੱਗੀਆਂ। ਸਹੀ ਗੱਲ ਆ।
ਦੇਖਿਆ ਕਿਵੇਂ ਬੈਠੇ ਵਿਹੜੇ ਦੇ ਵਿਚਾਲੇ, ਜਮਾਂ ਸ਼ਰਮਸਾਰ ਹੈ ਨਹੀਂ ਇਹਨਾਂ ਲੋਕਾਂ ਨੂੰ। ਰਸੋਈ ਦੇ ਵਿੱਚ ਬੈਠ ਜਾਂਦੇ ਨਹੀਂ, ਪਰ ਬਹਿਣਾ ਇਹਨਾਂ ਨੇ ਖੁੱਲੇ ਗਰਾਊਂਡ ਦੇ ਵਿੱਚ ਆ ਨਾ, ਉੱਥੇ ਇਹਨਾਂ ਨੂੰ ਫਿਰ ਜ਼ਿਆਦਾ ਬਹਿਣਾ ਵੀ ਸੌਖਾ ਹੋ ਜਾਂਦਾ, ਕਿਉਂਕਿ ਸਾਰੇ ਟੱਬਰ ਨੇ ਤਾਂ ਬਹਿ ਜਾਣਾ।
ਲੜ ਲੁੜਨ ਲੱਗ ਗਏ ਨੂੰ ਭੱਜਣਾ ਵੀ ਸੌਖਾ, ਜਰੀ ਤਾਂ ਜਾਂਦੀ ਆ।
ਕੰਮ ਇੱਕ ਨੇ ਕਰਨਾ, ਦੂਜਿਆਂ ਨੇ ਖੱਚਾਂ ਭੋਰਨੀਆਂ। ਕੋਲੇ ਬੱਚੇ ਫਿਰਦੇ ਆ ਤੇ ਸੁੱਖੋ ਭੈਣ ਵੀ ਕੋਲੇ ਬੈਠੀ ਆ ਤੇ ਸੰਦੀਪ ਲਾਉਂਦੀ ਆ ਤੜਕਾ। ਇਹ ਆਪਦਾ ਗਿਆਨ ਦੇਈ ਜਾਂਦਾ, ਕਿਉਂਕਿ ਇਹ ਗਿਆਨ ਦਿੱਤੇ ਬਿਨਾਂ ਰਹਿ ਨਹੀਂ ਸਕਦਾ।
ਗਿਆਨ
ਜਿੰਨਾ ਚਿਰ ਇਹ ਬੰਦੇ ਦੀ ਬੇਇੱਜ਼ਤੀ ਨਹੀਂ ਹੁੰਦੀ, ਓਨਾ ਚਿਰ ਇਹ ਚੁੱਪ ਨਹੀਂ ਕਰਦਾ। ਸੰਦੀਪ ਨੂੰ ਸਿਖਾਈ ਜਾਂਦਾ ਵੀ ਨੂਣ ਮਿਰਚ ਇੰਨਾ ਇੰਨਾ ਪਾ।
ਵਸ ਨਹੀਂ ਚੱਲਦਾ, ਹੋ ਸਕਦਾ ਆਪ ਹੀ ਬਹਿ ਜਾਂਦਾ,
ਹਾਂ, ਵੱਸ ਨਹੀਂ ਇਹਦਾ ਚੱਲਦਾ ਗਾ, ਕਿਉਂਕਿ ਇਹ ਜਨਾਨੀਆਂ ਵਾਲੇ ਕੰਮਾਂ ਦੇ ਵਿੱਚ ਇੰਟਰਸਟ ਜ਼ਿਆਦਾ ਰੱਖਦੇ ਆ। ਇਹਨਾਂ ਨੂੰ ਮਰਦਾਂ ਵਾਲੇ ਕੰਮ ਨਹੀਂ ਆਉਂਦੇ। ਇਹ ਜਨਾਨੇ ਆ, ਇਹ ਜਨਾਨੀਆਂ ਵਾਲੇ ਕੰਮ ਹੀ ਕਰਦੇ। ਹਰ ਇੱਕ ਵਲੌਗ ਦੇ ਵਿੱਚ ਕਦੇ ਇਹ ਪਕੌੜੇ ਬਣਾਉਂਦੇ ਆ, ਕਦੇ ਜਿੱਦੇ ਪੰਜੀਰੀ ਬਣਾਈ ਆ ਸੁੱਖੋ ਭੈਣ ਨੇ, ਇਹਦੀ ਐਂਟਰੀ ਵਿੱਚ ਸੀ। ਇਹ ਕਹਿੰਦਾ ਸੀ ਘਿਓ ਜ਼ਿਆਦੇ ਆ, ਫਲਾਨਾ ਆਟਾ ਥੋੜਾ, ਹਰ ਇੱਕ ਗੱਲ। ਜਿੰਨਾ ਚਿਰ ਸੁੱਖੋ ਇਹਨੂੰ ਟੋਕਦੀ ਨਹੀਂ, ਓਨਾ ਚਿਰ ਇਹ ਖੜਦਾ ਨਹੀਂ।
ਆਲੋਚ ਕਰੀ ਜਾਂਦਾ,
ਇਹਨੂੰ ਹੈਗੀ ਆ ਬੇਇੱਜ਼ਤੀ ਕਰਾਉਣ ਦੀ ਆਦਤ ਬਣੀ ਪਈ ਆ।
ਜਿਵੇਂ ਕਿ ਢਾਬੇ ਤੇ ਕੰਮ ਕਰਦਾ ਰਿਹਾ ਹੁੰਦਾ, ਸਬਜ਼ੀ ਸੁਬਜ਼ੀ ਬਣਾਉਂਦਾ ਰਿਹਾ ਹੁੰਦਾ।
ਲੱਗਦਾ ਤਾਂ ਆਈਂ ਆ ਵੀ ਇਹ ਢਾਬੇ ਤੇ ਕੰਮ ਕਰਦੇ ਰਹੇ ਆ। ਸੰਦੀਪ ਨੂੰ ਦੱਸਦਾ ਵੀ ਆਹ ਕੰਮ ਆਏਂ ਕਰ, ਉਹ ਕਹਿੰਦੀ ਆ ਕਿ ਵੀ ਮੈਨੂੰ ਸਾਰਾ ਹਿਸਾਬ ਆ ਗਿਆ। ਬੇਇੱਜ਼ਤੀ ਕਰਾ ਲਈ, ਬਹਿ ਗਿਆ, ਖੜ ਗਿਆ ਟਿਕ ਕੇ ਵੀ ਤੂੰ ਕੈਮਰਾਮੈਨ ਹੈਗਾ, ਤੂੰ ਆਪਦੀ ਭਕਾਈ ਮਾਰੀ ਜਾਨਾ, ਬਸ ਤੂੰ ਵੀਡੀਓ ਬਣਾਈ ਜਾ। ਉਹ ਕੰਮ ਕਰੀ ਜਾਂਦੀ ਆ। ਨਾਲ ਹੀ ਸੁੱਖੋ ਭੈਣ ਬੈਠੀ ਆ ਬੱਤੀਆਂ ਵੱਟਣ। ਸਤਿ ਸ੍ਰੀ ਅਕਾਲ ਤਾਂ ਇਹਨਾਂ ਨੇ ਪਹਿਲਾਂ ਹੀ ਮੱਥੇ ਮਾਰ ਦੇਣੀ ਹੁੰਦੀ ਆ ਵੀ ਇੱਥੋਂ ਸਤਿ ਸ੍ਰੀ ਅਕਾਲ ਤੋਂ ਨਹੀਂ ਤਾਂ ਪਤਾ ਲੱਗਦਾ ਵੀ ਵਲੌਗ ਦੇ ਵਿੱਚ ਪਤਾ ਨਹੀਂ ਕਿੰਨਾ ਕੁਛ ਹੋਊਗਾ, ਵੀ ਬਹੁਤ ਵਧੀਆ ਬਣਿਆ ਹੋਊਗਾ। ਵਿੱਚੋਂ ਕੱਢਣ ਪਾਉਣ ਨੂੰ ਕੱਖ ਵੀ ਨਹੀਂ ਨਿਕਲਦਾ, ਕੁੱਤ ਭਕਾਈ ਹੁੰਦੀ ਆ।
ਸਤਿ ਸ੍ਰੀ ਅਕਾਲ ਤੋਂ ਹੀ ਇਹਨਾਂ ਦਾ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਖੁਸ਼ ਆ ਤੇ ਕਿੰਨੇ ਕੁ। ਸੁੱਖੋ ਭੈਣ ਨੂੰ ਕਿਹਾ, ਉਹ ਮਸਾਂ ਹੀ ਬੁਲਾਈ ਸਤਿ ਸ੍ਰੀ ਅਕਾਲ ਹੁਣੇ, ਪਤਾ ਨਹੀਂ ਕਿਵੇਂ ਘਸੁੰਨੋ ਘਸੁੰਨੀ ਹੋਏ ਹੋਣਗੇ, ਕੀ ਹੋਇਆ ਹੋਊਗਾ।
ਸੁੱਖੋ ਭੈਣ ਦਾ ਤਾਂ ਮੂੰਹ ਸੁੱਜਿਆ ਪਿਆ। ਸੰਦੀਪ ਕਹੀ ਜਾਂਦੀ ਸੀਗੀ, ਕਹਿੰਦੀ ਆ ਕਿ ਅੱਜ ਇਹਨਾਂ ਦੀ ਸਵਖਤ ਹੀ ਲੜਾਈ ਹੋ ਗਈ।
ਮੇਰੇ ਹਿਸਾਬ ਤੇ ਜੁੰਡੋ ਜੁੰਡੀ ਹੁੰਦੇ ਹੋਣਗੇ, ਜਿਹੜੇ ਹਿਸਾਬ ਨਾਲ ਇਹ ਵੀਡੀਓ ਦੇ ਵਿੱਚ ਵੀ ਹੁੰਦੇ ਆ ਤੇ ਵੀਡੀਓ ਤੋਂ ਪਾਸੇ ਤੇ ਇਹਨਾਂ ਨੇ ਜੁੰਡੋ ਜੁੰਡੀ ਹੋਣਾ ਹੀ ਆ। ਆਜੋ ਤੁਸੀਂ ਵੀ ਦੇਖ ਲਓ ਕਿਵੇਂ ਇਹਨਾਂ ਦੀ ਟੋਕ ਟਕਾਈ ਹੋਈ ਜਾਂਦੀ ਆ ਸੁੱਖੋ ਭੈਣ ਦੀ ਤੇ ਨੇਤਰ ਦੀ।
ਆਓ ਵੇਖਦੇ ਹਾਂ ਅੱਗੇ, ਆ ਜਾਓ।
ਲੈ ਕੇ ਨਹੀਂ ਪਾਣੀ ਨਾ ਮੈਂ ਤੇ ਇਹ ਨਹੀਂ, ਇਹ ਤਾਂ ਗੱਲ ਉਹ ਹੋ ਗਈ ਵੀ ਬਸ ਮੈਂ ਚਾਹੇ ਠੀਕ ਕਰਵਾਂ ਚਾਹੇ ਗਲਤ ਕਰਵਾਂ, ਇਹ ਤਾਂ
ਬਸ ਮੈਂ ਕਿਹੜਾ ਜਠਾਣੀ ਦਾ ਆਰਡਰ ਆ? ਕਸੂਰੀ ਮੇਥੀ ਪਾ ਦੇਣੀ ਇਹਨੇ, ਸਾਰਾ ਕੰਮ ਕਰ ਦੇਣਾ।
ਹੁਣ ਤਾਂ ਮੇਰੀ ਗੱਲ ਕੱਟਣੀ ਓ ਕੱਟਣੀ ਆ, ਠੇਕਾ ਹੀ ਲੈ ਲਿਆ ਬਸ ਪੱਕਾ ਹੀ।
ਮੈਂ ਵੀਰ ਜੀ, ਮੈਂ ਕੋਈ ਮਸਾਲਾ ਪਾਉਣੀ ਆ ਸਬਜ਼ੀ 'ਚ?
ਟੈਂਡਰ ਹੀ ਪਾਸ ਹੋ ਗਿਆ। ਇਹਨੇ ਟੈਂਡਰ ਪਾਸ ਕਰ ਲਿਆ ਸੁਖਵੀਰ ਨੇ ਤਾਂ ਮੇਰੀ ਗੱਲ ਕੱਟਣ ਦਾ।
ਨਹੀਂ।
ਆਦਤ ਪੈ ਗਈ, ਕਿਆ ਕਰੀਏ।
ਆਹ ਤੇ ਪੈ ਗਈ।
ਜਿੱਕਣ ਤੁਸੀਂ ਮੇਰੀ ਹਰੇਕ ਗੱਲ ਕੱਟ ਦਿੰਦੇ, ਮੈਂ ਵੀ ਕੱਟ ਦੇਣ ਲੱਗ ਗਈ ਬਸ।
ਨਾ, ਮੈਂ ਤੇਰੀ ਗੱਲ ਕਦ ਕੱਟੀ ਦੱਸ?
ਹੁਣ ਜਾਣਦੇ ਨਾ, ਮੈਂ ਪਹਿਲਾਂ ਵੀ ਕਿਹਾ ਵੀ ਜਾਣਦੇ ਨਾ, ਮੈਨੂੰ ਸਮਝ ਆਉਣ ਲੱਗ ਗਈ।
ਅੱਛਾ, ਧਨੀਆ ਪਤਾ ਕਿਆ ਰੇਟ ਮਿਲਿਆ?
ਹਾਂਜੀ, ਵੇਖ ਲਿਆ ਫਿਰ ਕਿਵੇਂ ਕੁੱਕੜਾਂ ਨੂੰ ਲੜਦੇ ਰਹਿੰਦੇ ਆ ਇਹ। ਉਹ ਉਹਨੂੰ ਟੋਕਾ ਟਕਾਈ ਕਰੀ ਜਾਂਦਾ ਕਿ ਜਿੰਨਾ ਕਿ ਤੂੰ ਨਹੀਂ ਹਟਦਾ ਗੱਲ ਦੇ ਵਿੱਚੋਂ ਟੋਕਾ ਟਕਾਈ ਕਰਨ ਨੂੰ, ਮੈਂ ਵੀ ਨਹੀਂ ਹਟਦੀ ਗੀ। ਬੇਇੱਜ਼ਤੀ ਕਰਾ ਕੇ ਤੇ ਕਿਵੇਂ ਮੂਦੀ ਝਾਗਾਂ ਨੂੰ ਬਹਿ ਗਿਆ ਟੈਕ ਕੇ।
ਸੁੱਖੋ ਦੀ ਹਰ ਗੱਲ ਇਹ ਟੋਕਦਾ ਤੇ ਸੁੱਖੋ ਵੀ ਇਹਦੀ ਹਰ ਗੱਲ ਨੂੰ ਕੈਚ ਕਰ ਲੈਂਦੀ ਹੈ ਤੇ ਟੋਕਦੀ ਹੈ। ਕਹਿੰਦਾ ਤੂੰ ਮੇਰੀ ਹਰ ਹਰ ਇੱਕ ਗੱਲ ਹੀ ਫੜ ਲੈਨੀ ਹੈ, ਜੇ ਤੂੰ ਗੱਲਾਂ ਹੀ ਉਹੋ ਜਿਹੀਆਂ ਕਰਦਾ ਤੇ ਤੂੰ ਯਾ ਤਾਂ ਤੂੰ ਲਵਾਉਣਾ ਹੀ ਲਵਾਉਣਾ ਹੈਗਾ। ਵੀ ਕਮ ਸੇ ਕਮ ਜਦੋਂ ਵੀਡੀਓ ਬਣਦੀ ਆ ਉਦੋਂ ਤਾਂ ਤੁਸੀਂ ਮਾੜਾ ਜਿਹਾ ਇੱਕ ਦੂਜੇ ਨਾਲ ਪਿਆਰ ਜਤਾ ਲਓ, ਪਰ ਨਾ ਇਹਨਾਂ ਦਾ ਮੇਰੇ ਹਿਸਾਬ ਨਾਲ ਜਮਾਂ ਹੀ ਨਹੀਂ ਬਣਦੀ ਹੋਣੀ, ਜਿਹੜੇ ਹਿਸਾਬ ਨਾਲ ਇਹ ਵੀਡੀਓ ਜੁੰਡੋ ਜੁੰਡੀ ਹੋਣ ਨੂੰ ਫਿਰਦੇ ਆ ਨਾ, ਊਂ ਤਾਂ ਇਹ ਜੁੰਡੋ ਜੁੰਡੀ ਹੁੰਦੇ ਹੀ ਹੋਣਗੇ। ਪਤਾ ਨਹੀਂ ਸੁੱਖੋ ਕਿਵੇਂ ਚੁੱਪ ਰਹਿ ਗਈ ਆ, ਨਹੀਂ ਬੇਇੱਜ਼ਤੀ ਤਾਂ ਇਹਨੇ ਬਹੁਤ ਜ਼ਿਆਦਾ ਕਰਾਉਣੀ ਸੀ। ਇਹ ਗੱਲ ਗੱਲ ਤੇ ਹੀ ਨੇਤਰ ਸਾਹਿਬ ਤਾਂ ਬੇਇੱਜ਼ਤੀ ਕਰਾਉਂਦਾ ਉਹ ਤੋਂ।
ਕੌਲਾ ਤੇਲ ਵਾਲਾ ਮੂੰਹ ਤੇ ਹੀ ਜਾਣਾ ਸੀਗਾ ਬਸ, ਇੱਕ ਵੀਡੀਓ ਚੱਲਦੀ ਕਰਕੇ ਇਹੀ ਚੁੱਪ ਰਹਿ ਗਈ ਉਹ।
ਕਦ ਉਹ ਵੱਤੀਆਂ ਵੱਟੀ ਜਾਂਦੀ ਆ ਤੇ ਇਹ ਚੋਚ ਕਰੀ ਜਾਂਦਾ, ਇਹ ਵੱਡੀਆਂ ਵੱਟੀ ਜਾਂਦੀ ਆ, ਇਹ ਦੋਵੇਂ ਪਾਸੇ ਤੇਲ ਪੀ ਜਾਣੀਆਂ, ਖੰਘਦੀਆਂ ਮੂੰਹ ਪਾਸੇ ਕਰਕੇ ਖੰਘ ਲਾ।
ਇਹ ਖੰਘਣਾ ਇਹਨੂੰ ਪਾਸੇ ਕਰ ਲਾ, ਤੂੰ ਐਂ ਕਰ ਲਾ।
ਉਹਦਾ ਬੋਲਦੀ ਨਹੀਂ, ਉਹਦਾ ਤਾਂ ਮੂੰਹ ਐਡਾ ਸੁੱਜਿਆ ਪਿਆ ਵੀ ਜਿਵੇਂ ਪਹਿਲਾਂ ਚੰਗੀ ਤਰ੍ਹਾਂ ਯੁੱਧ ਇਹਨਾਂ ਦਾ ਲੱਗਿਆ ਹੁੰਦਾ ਵੀਡੀਓ ਬਣਨ ਤੋਂ। ਪਤਾ ਨਹੀਂ ਕਿਵੇਂ ਖਿੱਚ ਕੇ ਵੀਡੀਓ ਦੇ ਵਿੱਚ ਬਿਠਾਈ ਹੋਣੀ ਆ, ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਖਿੱਚ ਕੇ ਹੀ ਬਿਠਾਈ ਹੁੰਦੀ, ਉਹ ਬਹਿੰਦੀ ਨਹੀਂ ਹੁੰਦੀ, ਮੂੰਹ ਸੁੱਜਿਆ, ਉਹ ਝਾਕਦੀ ਨਹੀਂ ਚੰਗੀ ਤਰ੍ਹਾਂ ਕੈਮਰੇ ਨਹੀਂ।
ਦੀਵਾਲੀ ਮਨਾ ਹਟੇ ਆ ਇਹ ਲੜ ਲੁੜ ਕੇ।
ਵੀ ਜੇ ਤੇਰੀ ਇੱਜ਼ਤ ਹੀ ਇੰਨੀ ਕਾ ਘਰ ਦੇ ਵਿੱਚ, ਤੂੰ ਫਿਰ ਕਿਉਂ ਸੁੱਖੋ ਨਾਲ ਇਕੜੇ ਮੜਿਕੜੇ ਲਈ ਜਾਂਦਾ? ਵੀ ਤੂੰ ਟਿਕ ਕੇ ਆਪਦਾ ਖੜਾ ਰਹੇ, ਕੈਮਰਾ ਤੇਰੇ ਕੋਲੇ ਹੈਗਾ, ਕੈਮਰਾਮੈਨ ਹੈਗਾ, ਤੂੰ ਜਨਾਨੀਆਂ ਵਿਖਾਈ ਜਾਂਦਾ, ਜਨਾਨੀਆਂ ਦੇ ਢੂਕਣੇ ਤੇਰੇ ਕੋਲੇ ਕੈਮਰਾ ਹੈਗਾ, ਤੂੰ ਚੁੱਪ ਕਰਕੇ ਆਪਦੀ ਵੀਡੀਓ ਬਣਾਈ ਚੱਲ। ਨਾ ਜੀ, ਇਹ ਇੱਕ ਮਿੰਟ ਨਹੀਂ ਚੁੱਪ ਕੀਤਾ, ਜਿੰਨਾ ਚਿਰ ਸਬਜ਼ੀ ਬਣੀ ਨਹੀਂ ਇਹਦੀ ਜ਼ਬਾਨ ਚੱਲਦੀ ਰਹੀ। ਅੱਗੇ ਦੇਖਦੇ ਹਾਂ ਆਪਾਂ ਹੁਣ ਕੀ ਕਰਦੇ ਆ। ਸੁੱਖੋ ਤੋਂ ਤਾਂ ਇਹਨੇ ਬੇਇੱਜ਼ਤੀ ਲਾਹ ਆਪਦੀ ਬਹੁਤ ਜ਼ਿਆਦਾ ਕਰਾ ਲਈ ਆ, ਹੁਣ ਅੱਗੇ ਵੇਖਦੇ ਆ ਕੀ ਡਰਾਮਾ ਇਹਨਾਂ ਦਾ।
ਕੈਮਰਾ ਵੀ ਨਹੀਂ ਵੇਖਦਾ ਕਿੱਧਰ ਨੂੰ ਜਾਂਦਾ ਕਿੱਧਰ ਨੂੰ ਨਹੀਂ, ਬਸ ਜਿਵੇਂ ਸੂਤ ਆਉਂਦਾ ਨੱਪੀ ਤੁਰਿਆ ਆਉਂਦਾ।
ਸੰਦੀਪ ਦੇ ਤਾਂ ਮੂੰਹ 'ਚ ਹੀ ਤੁੰਨਣ ਤਾਂ ਹੀ ਜਾਂਦਾ ਕੈਮਰਾ। ਪਤਾ ਨਹੀਂ ਇਹਨੂੰ ਕਿਉਂ ਇੰਨੀ ਆਦਤ ਆ ਵੀ ਜਨਾਨੀਆਂ ਤੋਂ ਪਾਸੇ ਮੈਂ ਕੈਮਰਾ ਕਰਨਾ ਹੀ ਨਹੀਂਗਾ। ਜਨਾਨੀਆਂ ਵਿਖਾ ਕੇ ਹੀ ਇਹਨਾਂ ਨੇ ਆਪਦਾ ਧੰਦਾ ਚਲਾਇਆ।
ਆਜੋ ਵੇਖਦੇ ਹਾਂ ਅੱਗੇ।
ਹਾਂ।
ਇਹ ਦੀਵਾਲੀ ਵਾਲੇ ਦਿਨ ਕਹਿੰਦੀ ਜੀ ਮੈਂ ਜੁੱਧ ਲਾ ਲਿਆ।
ਹਾਂ।
ਵੈਸੇ ਪਾਣੀ ਕਿੱਧਰੋਂ ਲੀਕ ਹੋ ਰਿਹਾ?
ਕਾਹਦਾ ਲਈ?
ਜੱਗ ਤਾਂ ਨਹੀਂ ਚੋਂਦਾ?
ਨਹੀਂ, ਜੱਗ ਨਹੀਂ ਚੋਂਦਾ।
ਪਾਣੀ ਆਇਆ ਨੀਚੇ ਕਿਤੇ।
ਇੱਕ ਉਹ ਤੇ ਧੋਤੀ ਆ।
ਹਾਂ, ਤਾਂ ਧੋ ਲਿਆ ਹੀ।
ਇਹਦੇ ਵਿੱਚ ਤੇ ਤਾਂ ਨਹੀਂ ਗਿਆ ਨਾ। ਇਹ ਪਹਿਲਾਂ ਡੁੱਲਿਆ ਵਾ ਬੁੱਗੇ ਪਰਲੇ ਪਾਸੇ ਪਾਣੀ ਤੇਰਾ।
ਹਾਂਜੀ, ਵੇਖ ਲਿਆ ਤੁਸੀਂ ਫਿਰ ਕਿਵੇਂ ਜੱਕਾਂ ਵੱਢੀ ਜਾਂਦਾ ਇਹ। ਕੋਈ ਸ਼ਰਮ ਨਹੀਂ, ਹਯਾ ਨਹੀਂ, ਕਿ ਬਕ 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 ਹੀ ਕਰੀ ਜਾਂਦਾ ਇਹ ਜਨਾਨੀਆਂ ਦੇ ਵਿੱਚ।
ਉਹ ਕਹੀ ਜਾਂਦੀ ਆ ਕਿ ਫੱਟੀ ਦੇ ਥੱਲੇ ਪਾਣੀ ਆ, ਆ ਜੱਗ ਵੇਖਾ, ਕਹਿੰਦਾ ਇਹਦੇ 'ਚ ਤਾਂ ਨਹੀਂ ਲੀਕ ਹੋਇਆ।
ਪਨੀਰ ਚੋਂ ਨਾ ਨਿਕਲਦਾ ਹੋਵੇ।
ਉਹਨੇ ਜੱਗ ਚੱਕ ਕੇ ਵੇਖਿਆ, ਉਹਦੇ 'ਚ ਵੀ ਨਹੀਂ ਸੀਗਾ। ਪਨੀਰ ਚੱਕ ਕੇ ਵੇਖਿਆ, ਪਨੀਰ 'ਚ ਵੀ ਨਹੀਂ ਸੀ। ਕਹਿੰਦਾ ਬੁੱਗੇ ਤਾਂ ਪਹਿਲਾਂ ਹੀ ਸੀ। ਇਹ ਬੁੱਗੇ ਬਾਗੇ ਪਤਾ ਹੀ ਨਹੀਂ ਕਿਹਨੂੰ ਕਿਹਨੂੰ ਕਹੀ ਜਾਂਦੇ ਆ। ਸੁੱਖੋ ਕੋਲੇ ਬੈਠੀ ਆ, ਇਹ ਸੰਦੀਪ ਨੂੰ ਹੀ ਬੁੱਗੇ ਬਾਗੇ ਕਰੀ ਜਾਂਦਾ, ਜਮਾਂ ਹੀ ਸ਼ਰਮ ਲਹਿ ਗਈ ਇਹਦੀ ਤਾਂ।
ਸੁੱਖੋ ਨਾਲ ਤਾਂ ਗੁੱਸੇ ਆ ਨਾ ਫਿਰ। ਉਹ ਤਾਂ
ਵੀ ਮਾੜੀ ਮੋਟ ਸ਼ਰਮ ਕਰ ਲਾ, ਕਿੰਨੀ ਤੇਰੀ ਉਮਰ ਆ, ਤੂੰ ਕੀ ਗੱਲਾਂ ਕਰੀ ਜਾਂਦਾ ਹੈਗਾ। ਕਰਨ ਵੀ ਕੋਲੇ ਫਿਰਦਾ, ਛੋਟੀ ਜੀ ਬੱਚੀ ਵੀ ਫਿਰਦੀ ਆ। ਜਿਵੇਂ ਤੁਸੀਂ ਬੋਲੀ ਜਾਂਦੇ ਉਵੇਂ ਹੀ ਗਾਂਹ ਜਵਾਕ ਸਿੱਖੀ ਜਾਣਗੇ। ਜਵਾਕਾਂ ਨੇ ਤਾਂ ਉਵੇਂ ਕਾਪੀ ਕਰਨੀ ਜਿਵੇਂ ਮਾਂ ਪਿਓ ਕਰਦੇ ਆ। ਇਹ ਭਰਜਾਈ ਨੂੰ ਹੀ ਬੁੱਗੇ ਬੁੱਗੇ ਲੱਗਾ ਪਿਆ। ਕੋਈ ਇਹਨੂੰ ਐ ਨਹੀਂਗਾ ਵੀ ਉਹ ਸੁੱਖੋ ਬੈਠੀ ਆ। ਸੁੱਖੋ ਦਾ ਪਹਿਲਾਂ ਹੀ ਮੂੰਹ ਐਡਾ ਬਣਿਆ ਪਿਆ ਪਹਾੜ ਜਿੱਡਾ, ਪਤਾ ਨਹੀਂ ਕਿੰਨਾ ਕੁ ਲੜੇ ਲੁੜੇ ਇਹ।
ਇਹਨੂੰ ਕਿਹੜਾ ਸ਼ਰਮ ਜਿਹਾ ਹੈਗੀ ਆ ਵੀ ਕਿਹੜੇ ਥਾਂ ਛੋਟੇ ਥਾਂ ਲੱਗਦੀ ਕਿ ਵੱਡੇ ਥਾਂ ਲੱਗਦੀ ਆ, ਕੀ ਲੱਗਦੀ ਕੀ ਨਹੀਂ। ਬਸ ਇਹਦਾ ਜਿਵੇਂ ਜ਼ਬਾਨ ਚੋਂ ਆ ਗਈ ਉਵੇਂ ਹੀ ਭਕਾਈ ਮਾਰ ਦੇਣੀ ਆ।
ਉਵੇਂ ਹੀ ਇਹਨਾਂ ਨੇ ਤਾਂ ਜਿਹੜੀ ਮੂੰਹ ਚ ਆ ਗਈ ਗੱਲ, ਇਹਨਾਂ ਨੇ ਤਾਂ ਕੱਢ ਦੇਣੀ ਆ ਚੱਕ ਕੇ। ਇਹਨਾਂ ਨੇ ਕੁਛ ਨਹੀਂ ਵੇਖਣਾ ਵੀ ਕਿਹੜਾ ਰਿਸ਼ਤਾ ਕਿਵੇਂ ਲੱਗਦਾ ਤੇ ਕਿਹੜਾ ਕਿਵੇਂ ਲੱਗਦਾ।
ਫਿਰ ਕਹਿੰਦੇ ਸਾਨੂੰ ਲੋਕੀ ਐਂ ਕਹਿੰਦੇ ਤੇ ਜਿਉਂ ਕਹਿੰਦੇ ਆ। ਵੀ ਲੋਕੀ ਕਹਿਣ ਨਾ, ਤੁਹਾਨੂੰ ਕਿਹੜਾ ਬੋਲਣ ਦੀ ਅਕਲ ਨਹੀਂ, ਕੀ ਬੋਲੀ ਜਾਂਦੇ, ਕੀ ਕਰੀ ਜਾਂਦੇ ਆ। ਵੀ ਕੋਈ ਚੱਜ ਦੇ ਵਲੋਗ ਬਣਾ ਲਓ ਜੇ ਬਣਾਉਣੇ ਹੀ ਆ ਤਾਂ।
ਬਾ ਇਹਨਾਂ ਦਾ ਤਾਂ ਆਹੀ ਕੰਜਰਖਾਨਾ ਚੱਲਦਾ, ਇਹਨਾਂ ਨੇ ਸ਼ਰਮ ਤਾਂ ਜਮਾਂ ਲਾਹਤੀ ਆ।
ਇਹ ਜਨਾਨੀਆਂ ਦੇ ਵਿੱਚ ਜਨਾਨੀਆਂ ਕੰਮ ਕਰੀ ਜਾਂਦੀਆਂ, ਫਿਰ ਤੈਨੂੰ ਕੀ ਲੋੜ ਸੀ ਇੱਥੇ ਆਉਣ ਦੀ?
ਇਹ ਜਨਾਨੀਆਂ 'ਚ ਖੱਚਾਂ ਭੋਰੀ ਜਾਂਦਾ ਆਪਦੀਆਂ।
ਵੀ ਤੂੰ ਆਪਦਾ ਕੰਮ ਧੰਦਾ ਕਰ ਲਾ, ਹੋਰ ਕਰ ਲਾ, ਇਹ ਆਪੇ
ਕੰਮ ਇਹਨੇ ਕਿਹੜੇ ਕਰਨੇ ਆ? ਨਹੀਂ, ਕਮ ਸੇ ਕਮ ਮੁੰਡਾ ਕੋਲੇ ਫਿਰਦਾ ਹੀ ਕਰਨ, ਵੀਡੀਓ ਤਾਂ ਉਹ ਵੀ ਬਣਾ ਸਕਦਾ ਸੀ। ਨਾ ਜੀ, ਇਹਨੇ ਢੁਕਣੇ ਚੰਗੀ ਤਰ੍ਹਾਂ ਕੈਮਰਾ ਦੇਣਾ ਸੀ। ਇਹ ਕਹਿੰਦਾ ਵੀ ਇਹਨੂੰ ਹਿਸਾਬ ਨਹੀਂ ਹੋਣਾ ਕਰਨ ਨੂੰ, ਜਿਹੜੀ ਵੀਡੀਓ ਮੈਂ ਬਣਾਉਣੀ ਉਹ ਹੋਰ ਕੁਛ ਤੋਂ ਕਿਵੇਂ ਬਣ ਜੂਗੀ। ਵੀ ਤੂੰ ਕੋਈ ਵਾਹੀ ਦਾ ਕੰਮ ਕਰ ਲਾ, ਝੋਨੇ ਦਾ ਟਾਈਮ ਆ, ਵੀ ਝੋਨਾ ਝਾਨਾ ਵੱਢ ਲੋ ਕੋਈ, ਹਨਾ, ਆਪਾਂ ਪਸ਼ੂਆਂ ਦਾ ਕੰਮ ਕਰ ਲਈਏ। ਨਾ ਜੀ, ਇਹਨੇ ਰੰਨਾਂ ਦੇ ਵਿੱਚ ਇੱਕ ਧੰਨਾ ਬਣ ਕੇ ਰਹਿਣਾ ਹੀ ਰਹਿਣਾ।
ਵਿਹੜੇ ਦੇ ਵਿਚਾਲੇ ਰੱਖ ਲੈਂਦੇ ਆ ਚੁੱਲ੍ਹਾ ਵੀ ਹੋਰ ਥਾਂ ਟਿਕਾਣਾ ਨਹੀਂ ਕੀਤਾ ਨਹੀਂ ਕੋਈ।
ਇਹਨੇ ਹਰ ਗੱਲ ਦੇ ਵਿੱਚ ਹਿੱਸਾ ਲੈਣਾ, ਕੋਈ ਵੀ ਜਨਾਨੀਆਂ ਵਾਲੀ ਗੱਲ ਆ। ਇਹ ਮਰਦ ਨਹੀਂ, ਇਹ ਜਨਾਨਾ, ਇਹ ਜਨਾਨੀਆਂ ਵਾਲੇ ਕੰਮ ਸਾਰੇ ਇਹਨੂੰ ਆਉਂਦੇ, ਜਿੰਨੇ ਇਹ ਤੋਂ ਮਰਜ਼ੀ ਕਰਾ ਲਓ। ਮਰਦਾਂ ਵਾਲੇ ਤਾਂ ਮੇਰੇ ਹਿਸਾਬ ਇਹਨੂੰ ਕੱਖ ਵੀ ਨਹੀਂ ਆਉਂਦਾ ਹੁਣ। ਚਲੋ ਜੀ, ਇਹਨੇ ਤਾਂ ਆਪਦਾ ਦਿਖਾਤਾ ਵੀ ਮੇਰੇ 'ਚ ਕਿੰਨੀ ਕੁ ਔਕਾਤ ਹੈਗੀ ਆ। ਗਾਂਹ ਰੋਪੜ ਦੀ ਗਲੀ ਗਲੀ ਦੇ ਵਿੱਚ ਉਹ ਵੀ ਫਿਰਦੀ ਆ ਮੱਝ।
ਕੁੜੀ ਇਹਨਾਂ ਦੀ Jasmine ਮਹਿਲ।
ਇਹਦੀ ਕੁੜੀ ਗਈ ਅੱਜ ਸ਼ਾਪਿੰਗ ਕਰਨ, ਉਹਨੂੰ ਛੇਤੀ ਆ ਵੀ ਮੈਂ ਜਾਵਾਂ ਸਹੁਰੀ ਤੇ ਉੱਥੇ ਜਾ ਕੇ ਆਪਦੀ ਲੁਤਰੋ ਵਾਹਵਾਂ, ਇੱਥੇ ਉਹਦਾ ਸਾਹ ਬੰਦ ਹੋਇਆ ਪਿਆ। ਆਜੋ ਦੇਖਦੇ ਆ ਕਿਵੇਂ ਗਲੀ ਗਲੀ ਵਿੱਚ ਹੇਠੋਂ ਤੋਂ ਲੈ ਕੇ ਤਾਂਹ ਤਾਈਂ ਉਹ ਵਿੱਕੀ ਦਿਖਾਈ ਜਾਂਦਾ ਉਹਨੂੰ।
ਆਜੋ ਵੇਖਦੇ ਹਾਂ ਆਪਾਂ ਅੱਗੇ, ਜੁੜੇ ਰਹੋ ਜੋ ਵੀਡੀਓ ਦੇ ਨਾਲ।
ਪਹੁੰਚ ਗਏ ਜੀ ਰੋਪੜ ਬਾਜ਼ਾਰ 'ਚ ਤੇ ਅੱਜ ਕੜੀ ਚੌਲ ਦਾ ਲੰਗਰ ਚੱਲਦਾ। ਧੰਨਵਾਦ ਜੀ, ਧੰਨਵਾਦ। ਛਕ ਕੇ ਆਇਆ ਪ੍ਰਸ਼ਾਦਾ, ਨਹੀਂ ਤਾਂ ਛਕ ਲੈਂਦੇ ਜ਼ਰੂਰ ਪ੍ਰਸ਼ਾਦ।
ਆਜੋ ਜੀ, ਆਜੋ, ਖਾ ਲਓ ਕੜੀ।
ਦੇਖਿਆ ਕਿਵੇਂ ਵਿੱਕੀ ਦਾ ਜਿਹੜਾ ਕੈਮਰਾ ਨਾ ਉਹ jasmine ਤੇ ਹੀ ਆ, ਕਿਉਂਕਿ jasmine ਮਹੀਨੇ ਡੇਢ ਮਹੀਨੇ ਤੋਂ ਅੱਜ ਬਾਹਰ ਨਿਕਲੀ ਆ। ਇਹਨਾਂ ਨੇ ਕਿਹਾ ਵੀ ਚਲੋ ਹੁਣ ਆਪਣਾ ਕੰਟੈਂਟ jasmine ਆ, ਪਹਿਲਾਂ ਉਹਦੀ ਕੁੜੀ ਸੀਗੀ।
ਤੁਰਦੀ ਵੀ ਐਨ ਐ ਚੌੜੀ ਹੋ ਹੋ ਕੇ ਆ ਵੀ ਤੂੰ ਹਿਸਾਬ ਨਾਲ ਤੁਰ ਲਾ।
ਉਹ ਤਾਂ ਮੱਝ ਬਣੀ ਪਈ ਖਾ ਖਾ ਕੇ। ਕਿੰਨੀ ਤਾਂ ਇਹਨਾਂ ਨੇ ਪਿਛਲੇ ਵਲੌਗ 'ਚ ਪੰਜੀਰੀ ਰਲਾਈ, ਕਿਲੋ ਘਿਓ ਦੀ ਸੀ ਖਾਣੀ।
ਕਿਲੋ ਘਿਓ ਦੀ ਰਲਾਤੀ ਸੀ ਪੰਜੀਰੀ। ਉਹਦਾ ਕੜੀ ਚੌਲ ਖਾਣ ਨੂੰ ਫਿਰਦੀ ਸੀ, ਉਹ ਵੀ ਨਹੀਂ ਇਹਨਾਂ ਨੇ ਖਾਣ ਦਿੱਤੇ ਗੇ।
ਤੇ ਉਥੇ ਲੰਗਰ ਲੱਗਿਆ ਪਿਆ ਸੀ, ਕਹਿੰਦੀ ਆ ਕਿ ਕੜੀ ਚੌਲ ਦਾ ਲੰਗਰ ਚੱਲੀ ਜਾਂਦਾ। ਉਹਦਾ ਜੇ ਵਿੱਕੀ ਨੇ ਟੋਕਤੀ, ਕਹਿੰਦਾ ਆਪਾਂ ਤਾਂ ਰੋਟੀ ਖਾ ਕੇ ਆਏ ਆ, ਜੇ ਨਾ ਖਾ ਕੇ ਆਏ ਹੁੰਦੇ ਤਾਂ ਖਾ ਲੈਂਦੇ। ਇਹ ਤਾਂ ਲਾਲਾਂ ਸੈੱਟਦੀ ਸੀਗੀ, ਇਹ ਤਾਂ ਉੱਥੇ ਸਹੁਰੀ ਵੀ ਕੜੀ ਚੌਲ ਵੇਖ ਨਾ ਲੈਂਦੀ, ਇਹ ਤਾਂ ਲਾਲਾਂ ਸੱਟ ਲੈਂਦੀ।
ਉਹ
ਇਹਦੀ ਜੀਭ ਤਾਂ ਸਾਰਾ ਦਿਨ ਹੀ ਚੱਲਦੀ, ਕੁਛ ਮਰਜ਼ੀ ਇਹਨੂੰ ਖਾਣ ਨੂੰ ਦੇ ਦਿਓ। ਕਹਿੰਦੇ ਜੀ ਅਸੀਂ ਅੱਜ ਆਏ ਆ ਸ਼ਾਪਿੰਗ ਕਰਨ, ਸੂਟ ਤਾਂ ਕਹਿੰਦੇ ਅਸੀਂ ਲੈ ਗਏ ਸੀ, ਸ਼ਾਪਿੰਗ ਤਾਂ ਇਹਨਾਂ ਨੇ ਪਹਿਲਾਂ ਕਰ ਲਈ ਸੀਗੀ, ਜਿੱਦੇ ਇਹਨਾਂ ਨੇ ਸੋਨਾ ਨਹੀਂ ਖਰੀਦ ਕੇ ਦਿੱਤਾ jasmine ਨੂੰ, 20 ਤੋਲੇ ਸੋਨਾ ਖਰੀਦਿਆ ਸੀ, ਖਰੀਦੀ ਤਾਂ ਚਾਂਦੀ ਸੀਗੀ, ਵਲੌਗ ਉੱਤੇ ਪਾਇਆ ਸੀ ਸੋਨੇ ਦਾ, ਪੁੱਛਦਾ ਫਿਰਦਾ ਸੀ ਇਹ ਰੇਟ ਸੋਨੇ ਦਾ ਵੀ ਆਖੇ ਕੀ ਰੇਟ ਚੱਲੀ ਜਾਂਦਾ ਤੇ ਕੀ ਨਹੀਂ ਚੱਲੀ ਜਾਂਦਾ।
20 ਤੋਲੇ
ਔਕਾਤ ਇਹਦੀ ਕਾਸੇ ਦੀ ਵੀ ਹੈ ਨੀ ਗੀ।
ਖਰੀਦਣਾ ਅੱਜ ਵੀ ਕੁਛ ਨਹੀਂ ਗਾ ਇਹਨਾਂ ਨੇ ਤੇ ਬਸ ਭਕਾਈ ਮਾਰ ਕੇ ਮੁੜ ਜਾਣਾ।
ਕਹਿੰਦੇ ਸੂਟ ਅਸੀਂ ਲੈ ਲਏ ਸੀ, ਪਰ ਅੱਜ jasmine ਨੇ ਆਪਦੀ ਪਸੰਦ ਦਾ ਸੂਟ ਲੈਣਾ। ਆਜੋ ਆਪਾਂ ਅੱਗੇ ਜਾ ਕੇ ਸ਼ਾਪ ਤੇ ਦੇਖਦੇ ਆ ਇਹ ਕੀ ਕੀ ਡਰਾਮੇ ਕਰਦੇ ਆ, ਕੁਛ ਲੈਂਦੇ ਵੀ ਆ ਕਿ ਨਹੀਂ ਲੈਂਦੇ। ਮੇਰੇ ਹਿਸਾਬ ਤੇ ਇਹਨਾਂ ਨੇ ਕੱਖ ਨਹੀਂ ਲੈਣਾ, ਕੱਲੀ ਪ੍ਰਮੋਸ਼ਨ ਕਰਨਗੇ। ਦੁਕਾਨਦਾਰਾਂ ਨੂੰ ਇਹ ਆ ਵੀ ਖੌਰੇ ਇਹਨਾਂ ਦੀ ਵੀਡੀਓ ਕਿੰਨੇ ਕੁ ਲੋਕ ਦੇਖਦੇ ਹੋਣੇ ਆ, ਵੀ ਆਪਾਂ ਸੂਟ ਕੱਢੀ ਜਾਈਏ, ਪਰ ਇਹਨਾਂ ਦੀ। ਆਜੋ ਆਪਾਂ ਦੇਖਦੇ ਆ ਸ਼ਾਪ ਤੇ ਕੀ ਕਰਦੇ ਆ।
ਮੈਂ ਲਿਆਉਂ ਹੋਰ। ਬਸ ਜੀ ਬਸ, ਨਾ
ਪਾਣੀ ਤਾਂ ਅਸਲ 'ਚ ਮੈਨੂੰ ਚਾਹੀਦਾ, ਉਹ ਪੈਸੇ ਤਾਂ ਮੇਰੀ ਜੇਬ 'ਚ ਲੱਗਣੇ, ਤੁਸੀਂ ਪਹਿਲੀ ਪੀਣ ਲੱਗ ਗਏ, ਕਮਾਲ ਕਰਦੇ ਆ ਯਾਰ।
Thank you. ਸਾਨੂੰ ਵੀ ਜਿਗਰਾ ਚਾਹੀਦਾ ਤੁਹਾਡੇ ਪੈਸੇ ਲਾਉਣ ਨੂੰ।
ਹਾਂ, ਤੇ jasmine ਕਹਿੰਦੀ ਜੀ ਮੈਂ ਸੂਟ ਲੈਣਾ ਆਪਣੀ ਪਸੰਦ ਦਾ ਇੱਕ, ਤੇ
ਜਿਹੜਾ ਉਹ ਰਾਜੇ ਰਾਣੀ ਵਾਲੇ ਲੈ ਕੇ ਆਏ ਆ, ਉਹ ਵੀ ਬਹੁਤ ਸੋਹਣਾ ਹੈ।
ਇੱਕ ਉਹ ਵੀ ਨਹੀਂ ਗੱਲ, ਇਹਦੀ ਪਸੰਦ ਤੈਨੂੰ ਦਵਾ ਦੇਣਾ ਜੀ। ਇਹ ਘਰ ਤੇ ਬਾਹਰ ਨਿਕਲੀ ਅੱਜ ਕਈ ਦਿਨਾਂ ਬਾਅਦ, ਪੈਦਲ ਤੁਰ ਕੇ ਉਰੇ ਤੱਕ ਆਈ ਆ। ਧੰਨਵਾਦ ਆ ਸੋ ਇਹਦਾ। ਨਹੀਂ ਹਾਂ ਹਾਂ ਹਾਂ।
ਬੈਠੀ ਵੀ ਆ ਬਾਬਾ ਜੀ ਦੀ ਕਿਰਪਾ ਨਾਲ, ਅੱਜ ਮਹੀਨਾ ਹੋ ਗਿਆ ਬੈਠੀ ਨੂੰ ਮੈਨੂੰ।
ਹਾਂਜੀ, ਵੇਖ ਲਿਆ ਤੁਸੀਂ ਕਿਵੇਂ ਦੁਕਾਨ ਦੇ ਵਿੱਚ ਐਂਟਰ ਹੋ ਗਏ ਆ।
ਉਹ ਤਾਂ ਆਏਂ ਤੁਰਦੀ ਸੀਗੀ ਮੱਝ ਵਾਂਗੂ ਗਲੀ ਦੇ ਵਿੱਚ, ਲੋਕ ਤਾਂ ਸਾਰੇ ਦੇਖਦੇ ਹੋਣੇ ਆ ਵੀ ਆਹ ਕੀ ਤੁਰਿਆ ਜਾਂਦਾ ਹਾਥੀ ਜਿਹਾ ਹਨਾ।
ਕਹਿੰਦੀ
ਤੇ ਦੁਕਾਨ 'ਚ ਜਾ ਕੇ ਹੰਭ ਗਈ।
ਕਹਿੰਦੀ ਪਾਣੀ ਪਿਆਓ ਮੈਨੂੰ ਛੇਤੀ ਛੇਤੀ ਗਿਣਾ, ਪਾਣੀ ਤੋਂ ਪਿੱਛੇ ਨਾ ਰਹਿ ਜੇ।
ਇਹਨੇ ਤਾਂ ਮਿੰਟੋ ਮਿੰਟ ਹੀ ਪਾਣੀ ਪੀਤਾ। ਉਹ ਖੱਚਾਂ ਦੀਆਂ ਆਪਦੀਆਂ ਭੋਰੀ ਜਾਂਦਾ ਚਾਚਾ ਇਹਦਾ। ਉਹ ਕਹਿੰਦਾ ਕਿ ਪਾਣੀ ਦੀ ਤਾਂ ਮੈਨੂੰ ਲੋੜ ਸੀ, ਪੈਸੇ ਤਾਂ ਕਹਿੰਦਾ ਮੇਰੇ ਲੱਗਣੇ ਆ।
ਮੇਰੇ ਪੈਸੇ ਲੱਗਣੇ ਆ।
ਪੈਸੇ ਕਿੰਨੇ ਕੁ ਲਵਾਉਣੇ ਆ? ਉਹਨੇ ਐਂਟਰੀ ਕਰਨ ਲੱਗੀ ਨੇ ਕਹਿਤਾ, ਕਹਿੰਦੀ ਮਹਿਰੂਨ ਕਲਰ ਦਾ ਸੂਟ ਦਿਖਾ ਦਿਓ ਤੇ ਦਿਖਾ ਦਿਓ, ਕਹਿੰਦੀ ਹਜ਼ਾਰ ਕੁ ਸੌ ਵਿੱਚ 900 ਹਜ਼ਾਰ ਦੇ ਅੰਦਰ ਅੰਦਰ ਵਿਖਾ ਦਿਓ।
900 ਦੀ ਰੇਂਜ ਚ
ਆ ਇਹਨਾਂ ਦੀ ਔਕਾਤ। ਸਿਰਫ ਇਹਨੇ ਵੀਡੀਓ ਦੇ ਵਿੱਚ ਕਿਹਾ 900 1000, ਊਂ ਤਾਂ ਇਹ 200-250 ਦਾ ਸੂਟ ਸੇਲ ਤੋਂ ਲੈ ਕੇ ਜਾਊਗੀ, ਇਹਨਾਂ ਨੇ ਕਿਹੜਾ ਵੀਡੀਓ 'ਚ ਲੈਣਾ।
ਲਿਆ ਹੀ ਨਹੀਂ ਗਾ ਮੈਨੂੰ ਲੱਗਦਾ ਐਂਡ ਤੱਕ ਮੈਂ ਵੇਖੀ ਸੀ, ਕੁਛ ਨਹੀਂ ਲਿਆ ਗਿਆ।
ਤੇ ਕਹਿੰਦਾ ਅੱਜ jasmine ਮਹੀਨੇ ਡੇਢ ਮਹੀਨੇ ਤੋਂ ਬਾਹਰ ਨਿਕਲੀ, ਦੁਕਾਨਦਾਰ ਨੂੰ ਦੱਸੀ ਜਾਂਦਾ ਆਖੇ ਅੱਜ ਇਹ ਪ੍ਰੋਪਰ ਸਹੀ ਬੈਠ ਗਈ ਆ। ਫਿੱਟੇ ਹਾਲ ਤੇਰੇ।
ਨਹੀਂ ਨਹੀਂ, ਉਹ ਕਹਿੰਦਾ ਮੈਂ ਆਖੇ ਕਹਿੰਦੀ ਬੈਠਣ ਲੱਗ ਗਈ ਅੱਜ, ਅੱਜ ਬੈਠੀ ਪਹਿਲੀ ਵਾਰ।
ਵਾਹਿਗੁਰੂ ਦੀ ਕਿਰਪਾ ਨਾਲ ਕਹਿੰਦੀ ਮੈਂ ਬੈਠਣ ਲੱਗੀ ਆ, ਲੈਣ ਤਾਂ ਸੂਟ ਆਈ ਆ।
ਉਹਨਾਂ ਨੂੰ ਦੱਸਦੀ ਫਿਰਦੀ ਮੈਂ ਤਾਂ ਬੈਠਾ ਨਹੀਂ ਜਾਂਦਾ ਗਾ, ਮੇਰੇ ਕੀ ਹੋਇਆ ਕੀ ਨਹੀਂ।
ਉਹਨਾਂ ਨੂੰ ਕੀ ਦੱਸਦੀ ਆ ਵੀ ਮੈਂ ਕੁੜੀ ਜੰਮੀ ਸੀ ਤੇ ਮੈਥੋਂ ਬੈਠਾ ਨਹੀਂ ਜਾਂਦਾ ਸੀਗਾ।
ਕੋਈ ਇਹਨੂੰ jasmine ਬੇਅਕਲੀ ਨੂੰ ਅਕਲ ਹੈ ਨਹੀਂ ਵੀ ਮੈਂ ਕੀ ਗੱਲ ਕਰਦੀ ਆ ਕੀ ਨਹੀਂ। ਉਹਨਾਂ ਨੇ ਤਾਂ ਇਹਦੀ ਗੱਲ ਸੁਣੀ ਨਹੀਂ ਦੁਕਾਨਦਾਰ ਨੇ ਵੀ ਕਿਉਂ ਬੈਠਣ ਲੱਗੀ, ਕੀ ਕਾਰਨ ਹੈਗਾ। ਤੇ ਉਹ ਸੰਦੀਪ ਦਾ ਤਾਂ ਮੂੰਹ ਆਪ ਐਡਾ ਹੋਇਆ ਪਿਆ ਵੀ ਅੱਜ ਇਹ ਸ਼ਾਪਿੰਗ ਕਰੂਗੀ, ਵੀ ਇਹਨੂੰ ਸੂਟ ਲੈ ਕੇ ਦੇਣਾ ਪਊਗਾ। ਉਹ ਵੀ ਮੱਚੀ ਜੀ ਪਈ ਆ।
ਮੈਂ ਫਿਰ ਪਿੱਛੇ ਰਹਿ ਜੂੰਗੀ ਵੀ ਮੈਨੂੰ ਲੈ ਕੇ ਨਹੀਂ ਦਿੰਦੇ।
ਉਹਨੂੰ ਇਹ ਵੀ ਮੈਨੂੰ ਲੈ ਕੇ ਨਹੀਂ ਦੇਣਾ, jasmine ਨੂੰ ਸੂਟ ਲੈ ਕੇ ਦੇ ਦੇਣਗੇ। ਜੈਲਸੀ ਤੇ ਆਪਸ ਵਿੱਚ ਬਹੁਤ ਕਰਦੀਆਂ ਹਰ ਗੱਲ ਦੇ।
ਹੂੰ।
jasmine ਵੀ ਨੋਕ ਟੋਕ ਕਰਦੀ ਆ ਤੇ ਸੰਦੀਪ ਵੀ ਕਰਦੀ ਆ ਤੇ ਵਿੱਕੀ ਵੀ ਕਰਦਾ jasmine ਨੂੰ ਨੋਕ ਟੋਕ। ਕਢਾ ਇੰਨੇ ਸੂਟ ਇਹਨਾਂ ਨੇ ਕਢਾ ਲਏ।
ਢੇਰ ਮਰਾ ਲਿਆ, ਲਿਆ ਕੁਛ ਵੀ ਨਹੀਂ।
ਮਹਿਰੂਨ ਉਹਨੇ ਕਿੰਨੇ ਸੂਟ ਕੱਢੇ, ਪਰ ਇਹ ਜਨਾਨੀ ਨੂੰ ਸੂਟ ਪਸੰਦ ਨਹੀਂ ਆਇਆ। ਜਦੋਂ ਇਹਨੇ ਲੈਣਾ ਹੀ ਨਹੀਂ, ਇਹਨੇ ਤਾਂ ਬਸ ਇੱਕ ਵਲੌਗ ਬਣਾਉਣਾ ਵੀ ਅਸੀਂ ਸੂਟ ਲੈਣ ਗਏ ਆ, ਨਿਕਲਦਾ ਕੱਖ ਨਹੀਂ ਵਿੱਚੋਂ। ਆਜੋ ਦੇਖਦੇ ਆਂ ਵੀ ਲੈਂਦੇ ਆ ਕਿ ਕਿੰਨੇ ਕੁ ਹੋਰ ਕਢਾਉਂਦੇ ਆ ਸੂਟ।
ਬਸ ਕੋਈ ਪਸੰਦ
ਕੋਈ ਗੱਲ ਨਹੀਂ। ਇੱਕ ਇਹ ਚੀਜ਼ ਆਈ ਹੈ ਥ੍ਰੈਡ ਵਰਕ ਦੇ ਵਿੱਚ।
ਥੋੜਾ ਨਾ ਸ਼ਾਈਨਿੰਗ ਵਾਲਾ ਕੱਪੜਾ ਦਿਖਾ ਦਿਓ, ਕਾਟਨ ਚ ਨਾ
ਨਹੀਂ।
ਲੋ ਜੀ, ਲੋ ਲੋ, ਕੋਈ ਗੱਲ ਨਹੀਂ, ਸਾਰੇ ਤੁਸੀਂ ਦੇਖੋ ਜਿਹੜਾ ਤੁਹਾਨੂੰ।
ਦਿਖਾਓ।
ਹੁਣ ਤਾਂ ਲਾਈਨਿੰਗ ਪੈ ਹੀ ਜਾਣੀ ਭਾਜੀ, ਠੰਡ ਵੀ ਹੈ ਨਾ।
ਹਾਂਜੀ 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 ਹਾਂਜੀ। ਇਹ ਡਿਜੀਟਲ ਦੁਪੱਟੇ ਨਾਲ ਆਇਆ,
ਜੀ ਚੁੰਨੀ ਸੋਹਣੀ ਆ ਦੇਖੋ,
ਚੁੰਨੀ ਵਧੀਆ।
ਬਹੁਤ ਪਿਆਰਾ ਪੀਸ ਆਇਆ ਇਹ। ਮੈਂ ਕਿਹਾ ਉਹ ਮੈਂ
ਨਾਲੇ ਹੈਵੀ ਜੀ ਨਹੀਂ ਲੱਗਦੀ ਹੈ। ਕੰਮ ਕਰਿਆ ਥ੍ਰੈਡ ਵਰਕ ਕਰਿਆ।
ਅੱਛਾ ਜੀ, ਇੱਕ ਮਿੰਟ ਆਹ ਚੀਜ਼, ਇਹ ਗਲਾਸ
ਭਾਜੀ ਹੈਵੀ ਸੂਟ ਨਹੀਂ ਦੇਖਣਾ ਮੈਂ ਤੁਹਾਨੂੰ ਪਹਿਲਾਂ ਕਹਿੰਦੀ ਹਾਂ, ਹੈਵੀ ਨਹੀਂ, ਨਾਰਮਲ ਨਾਰਮਲ।
ਉਹ ਵੀ ਦਿਖਾ ਦਿੰਦੇ ਹਾਂ। ਮੈਂ ਕਿਹਾ ਵੈਰਾਈਟੀ ਆਈ ਆ।
ਪਹਿਲਾਂ ਵੀ ਹੁਣ।
ਸੂਟ ਤਾਂ ਉਹਨੇ ਬਹੁਤ ਕੱਢ ਲਏ ਭਾਈ ਨੇ, ਆਪਾਂ ਵੇਖ ਹੀ ਲਏ, ਪਰ ਵਿੱਕੀ ਤੇ ਸੰਦੀਪ ਤਾਂ ਹੀ ਕਰੀ ਜਾਂਦੇ ਆ, ਇਹਦਾ ਪ੍ਰਾਈਸ ਕਿੰਨਾ, ਇਹਦਾ ਪ੍ਰਾਈਸ ਕਿੰਨਾ। ਉਹਨਾਂ ਦੀ ਤਾਂ ਜਾਨ ਹੀ ਨਿਕਲੀ ਪਈ ਆ।
ਪ੍ਰਾਈਜ਼ ਹੀ ਪੁੱਛੀ ਪੁੱਛ ਕੇ ਉਹਨਾਂ ਨੂੰ ਹੰਬ ਦਾ
ਮੈਂ ਨਹੀਂ, ਜੇ ਔਕਾਤ ਹੀ ਹੈ ਨਹੀਂ ਕੱਪੜਾ ਲੈਣ ਦੀ, ਪਹਿਲਾਂ ਹੀ ਸੇਲ ਤੋਂ ਲੈ ਲਓ, ਦੁਕਾਨ ਤੇ ਵੜੋ ਹੀ ਨਾ। ਤਿੰਨ ਚਾਰ ਕਸਟਮਰ ਭਾਈ ਨੇ ਤੋਰ ਤੇ ਇਹਨਾਂ ਨੂੰ, ਇਹ ਕਹਿੰਦੀਆਂ ਸਾਨੂੰ ਅਸੀਂ ਪਸੰਦ ਹੀ ਨਹੀਂ ਆਇਆ। ਕੀ ਪਤਾ ਇਹਨਾਂ ਨੇ ਤਿੰਨ ਚਾਰ ਦੁਕਾਨਾਂ ਤੇ ਅਜੇ ਹੋਰ ਜਾਣਾ ਹੋਣਾ, ਫੇਰ ਕਿਤੇ ਜਾ ਕੇ ਇਹਨਾਂ ਨੂੰ ਕੁਝ ਪਸੰਦ ਆਊਗਾ। ਲੱਗਦਾ ਤੁਹਾਨੂੰ ਆਊਗਾ?
ਮੈਨੂੰ ਤਾਂ ਲੱਗਦਾ ਨਹੀਂ ਆਊਗਾ, ਕਹਿੰਦਾ ਨਾਪ ਤੋਲ ਕੇ ਵੇਖਦੇ ਆ।
ਬਸ ਮੈਨੂੰ ਤਾਂ ਆਪ ਇਹੀ ਲੱਗਦਾ ਵੀ ਇਹ 200-250 ਦਾ ਸੇਲ ਤੋਂ ਲੈ ਕੇ ਜਾਣਗੇ ਕਿ ਇਹਨੂੰ ਵਲੌਗ ਬਣ ਗਿਆ ਇੱਥੇ ਹੀ। ਚਲੋ ਜੀ, ਮਿਲਦੇ ਆਂ ਅਗਲੀ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you.
Like comment ਕਰਕੇ ਜਰੂਰ ਦੱਸੋ ਜੋ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।